ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਕਿਹਾ, ਜਾਨੀ ਰੇ ਜਾਨੀ ਕੋ ਮਿਲਾ ਦੇ।
ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਕਿਹਾ, ਜਾਨੀ ਰੇ ਜਾਨੀ ਕੋ ਮਿਲਾ ਦੇ।
ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਵਿਧੀ ਚੰਦ ਨੂੰ ਕਿਹਾ, ਕਹਿੰਦੇ ਓਏ ਵਿਧੀ ਚੰਦ, ਇਉਂ ਕਰ ਇਹਨੂੰ ਧੱਕੇ ਮਾਰ ਮਾਰ ਕੇ ਦਰਬਾਰ ਚੋਂ ਕੱਢ ਦੇ।
ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਵਿਧੀ ਚੰਦ ਨੂੰ ਕਿਹਾ, ਕਹਿੰਦੇ ਉਹ ਵਿਧੀ ਚੰਦ ਇਉਂ ਕਰ ਇਹਨੂੰ ਧੱਕੇ ਮਾਰ ਮਾਰ ਕੇ ਦਰਬਾਰ ਚੋਂ ਕੱਢ ਦੇ।
ਧੱਕੇ ਮਾਰ ਮਾਰ ਕੇ ਦਰਬਾਰ ਚੋਂ ਗੇਟ ਆਊਟ ਕਰ, ਇਹਨੂੰ ਬਾਹਰ ਕੱਢ।
ਧੱਕੇ ਮਾਰ ਮਾਰ ਕੇ ਦਰਬਾਰ ਚੋਂ ਗੇਟ ਆਊਟ ਕਰ, ਇਹਨੂੰ ਬਾਹਰ ਕੱਢ।
ਭਾਈ ਵਿਧੀ ਚੰਦ ਨੇ ਬਾਂਹ ਤੋਂ ਫੜਿਆ, ਗੁਰੂ ਦੇ ਹੁਕਮ ਦੇ ਮੁਤਾਬਕ ਇਹਨੂੰ ਬਾਹਰ ਕੱਢ ਦਿੱਤਾ।
ਭਾਈ ਵਿਧੀ ਚੰਦ ਨੇ ਬਾਂਹ ਤੋਂ ਫੜਿਆ, ਗੁਰੂ ਦੇ ਹੁਕਮ ਦੇ ਮੁਤਾਬਕ ਇਹਨੂੰ ਬਾਹਰ ਕੱਢ ਦਿੱਤਾ।
ਹੁਣ ਜਿਹੜੇ ਆਪਣੇ ਵਰਗੇ ਬੈਠੇ ਸੀਗੇ ਉਹ ਗੁਰਮੁਖ ਪਿਆਰਿਓ ਹੱਕੇ ਬੱਕੇ ਰਹਿ ਗਏ ਵੀ ਵਾਹ, ਕਿਹੋ ਜਿਹਾ ਗੁਰੂ ਹੈ।
ਹੁਣ ਜਿਹੜੇ ਆਪਣੇ ਵਰਗੇ ਬੈਠੇ ਸੀਗੇ ਉਹ ਗੁਰਮੁਖ ਪਿਆਰਿਓ ਹੱਕੇ ਬੱਕੇ ਰਹਿ ਗਏ ਵੀ ਵਾਹ, ਕਿਹੋ ਜਿਹਾ ਗੁਰੂ ਹੈ।
ਇੱਕ ਮਿਲਨ ਵਾਸਤੇ, ਇੱਕ ਖੁਦਾ ਦੀ ਤਲਾਸ਼ ਦੇ ਵਿੱਚ ਫਕੀਰ ਆਇਆ ਹੈ।
ਇੱਕ ਮਿਲਣ ਵਾਸਤੇ ਇੱਕ ਖੁਦਾ ਦੀ ਤਲਾਸ਼ ਦੇ ਵਿੱਚ ਫਕੀਰ ਆਇਆ ਹੈ।
ਇਹ ਕਿਹੋ ਜਿਹੀ ਗੁਰਮਤਿ ਹੈ
ਇਹ ਕਿਹੋ ਜਿਹੀ ਗੁਰਮਤਿ ਹੈ
ਕਿ ਜਿਹਨੂੰ ਧੱਕੇ ਮਾਰ ਮਾਰ ਕੇ ਬਾਹਰ ਕੱਢ ਦਿੱਤਾ।
ਜਿਹਨੂੰ ਧੱਕੇ ਮਾਰ ਮਾਰ ਕੇ ਬਾਹਰ ਕੱਢ ਦਿੱਤਾ।
ਗੁਰਮੁਖੋ, ਜਦੋਂ ਭਾਈ ਵਿਧੀ ਚੰਦ ਨੇ ਧੱਕੇ ਮਾਰ ਕੇ ਇਹਨੂੰ ਬਾਹਰ ਕੱਢਿਆ, ਸੱਚ ਜਾਣਿਓ ਇਹ ਗੁਰੂ ਦੇ ਰਸਤੇ ਦੇ ਵਿੱਚ ਬੈਠ ਗਿਆ, ਜਿਹੜੇ ਰਸਤੇ ਤੇ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਗੁਜ਼ਰਦੇ ਨੇ, ਸੰਗਤਾਂ ਨੂੰ ਉਪਦੇਸ਼ ਦੇ ਰਹੇ ਨੇ।
ਗੁਰਮੁਖੋ, ਜਦੋਂ ਭਾਈ ਵਿਧੀ ਚੰਦ ਨੇ ਧੱਕੇ ਮਾਰ ਕੇ ਇਹਨੂੰ ਬਾਹਰ ਕੱਢਿਆ, ਸਤ ਜਾਣਿਓ ਇਹ ਗੁਰੂ ਦੇ ਰਸਤੇ ਦੇ ਵਿੱਚ ਬੈਠ ਗਿਆ ਜਿਹੜੇ ਰਸਤੇ ਤੇ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਗੁਜ਼ਰਦੇ ਨੇ, ਸੰਗਤਾਂ ਨੂੰ ਉਪਦੇਸ਼ ਦੇ ਰਹੇ।
ਇਹ ਸਨਸਨੀ ਜਿਹੜੀ ਸੰਗਤ ਦੇ ਵਿੱਚ ਵਰਤੀ ਵੀ ਹੈ ਵੀ ਕਮਾਲ ਹੋ ਗਈ ਵੀ ਗੁਰੂ ਨੇ ਇੱਦਾਂ ਨਹੀਂ ਕਰਨਾ ਸੀ, ਧੱਕੇ ਨਹੀਂ ਮਾਰਨੇ ਸਨ।
ਸਨਸਨੀ ਜਿਹੜੀ ਸੰਗਤ ਦੇ ਵਿੱਚ ਵਰਤੀ ਵੀ ਹੈ ਵੀ ਕਮਾਲ ਹੋ ਗਈ ਵੀ ਗੁਰੂ ਨੇ ਇੱਦਾਂ ਨਹੀਂ ਕਰਨਾ ਸੀ, ਧੱਕੇ ਨਹੀਂ ਮਾਰਨੇ ਸਨ।
ਪਰ ਗੁਰੂ ਦੀ ਖੇਡ ਨੂੰ ਹੁਣ ਸਮਝੇ ਕਿਹੜਾ?
ਪਰ ਗੁਰੂ ਦੀ ਖੇਡ ਨੂੰ ਹੁਣ ਸਮਝੇ ਕਿਹੜਾ?
ਕੀ ਗੱਲ ਟੀਚਰ ਪਤਾ ਕੀ ਕਰਦਾ ਹੈ?
ਕੀ ਗੱਲ ਟੀਚਰ ਪਤਾ ਕੀ ਕਰਦਾ ਹੈ?
ਸਵਾਲ ਪਾ ਵੀ ਦਿੰਦਾ ਹੈ ਤੇ ਉਹਦਾ ਜਵਾਬ ਵੀ ਦੇ ਦਿੰਦਾ ਹੈ।
ਸਵਾਲ ਪਾ ਵੀ ਦਿੰਦਾ ਹੈ ਤੇ ਉਹਦਾ ਜਵਾਬ ਵੀ ਦੇ ਦਿੰਦਾ ਹੈ।
ਕਈ ਗੱਲ ਟੀਚਰ ਸਵਾਲ ਬੱਚੇ ਤੋਂ ਹੀ ਕਰਾਉਂਦਾ ਹੈ ਔਰ ਬੱਚੇ ਤੋਂ ਹੀ ਜਵਾਬ ਮੰਗਦਾ ਹੁੰਦਾ ਹੈ।
ਕੀ ਗੱਲ ਟੀਚਰ ਸਵਾਲ ਬੱਚੇ ਤੋਂ ਹੀ ਕਰਾਉਂਦਾ ਹੈ ਔਰ ਬੱਚੇ ਤੋਂ ਹੀ ਜਵਾਬ ਮੰਗਦਾ ਹੁੰਦਾ ਹੈ।
ਹੁਣ ਗੁਰਮੁਖ ਪਿਆਰਿਓ, ਹੁਣ ਇਹ ਮੁਸਲਮਾਨ ਫਕੀਰ ਦੇ ਰਸਨਾ ਤੋਂ ਪਤਾ ਕੀ ਨਿਕਲ ਰਿਹਾ ਹੈ?
ਹੁਣ ਗੁਰਮੁਖ ਪਿਆਰਿਓ, ਹੁਣ ਇਹ ਮੁਸਲਮਾਨ ਫਕੀਰ ਦੇ ਰਸਨਾ ਤੋਂ ਪਤਾ ਕੀ ਨਿਕਲ ਰਿਹਾ ਹੈ?
ਜਾਨੀ ਦੇ ਜਾਨੀ ਕੋ ਮਿਲਾ ਦੇ।
ਜਾਨੀ ਦੇ ਜਾਨੀ ਕੋ ਮਿਲਾ
ਉੱਥੇ ਬੈਠੇ ਹੀ ਜਪ ਰਿਹਾ ਹੈ।
ਬੈਠੇ ਹੀ ਜਪ ਰਿਹਾ।
ਤੇ ਭਾਈ ਵਿਧੀ ਚੰਦ ਨੇ ਵੇਖਿਆ ਵੀ ਇਹ ਤੇ ਹੱਠ ਕਰੀ ਬੈਠਾ ਹੈ,
ਭਾਈ ਵਿਧੀ ਚੰਦ ਨੇ ਵੇਖਿਆ ਵੀ ਇਹ ਤੇ ਬੈਠਾ ਹੈ,
ਅੱਖਾਂ ਦੇ ਵਿੱਚੋਂ ਹੰਝੂ ਨੇ, ਅੱਖਾਂ ਦੇ ਵਿੱਚੋਂ ਵੈਰਾਗ ਦਾ ਜਲ,
ਅੱਖਾਂ ਦੇ ਵਿੱਚੋਂ ਹੰਝੂ ਨੇ, ਅੱਖਾਂ ਦੇ ਵਿੱਚੋਂ ਵੈਰਾਗ ਦਾ ਜਲ,
ਮੁਖ ਦੇ ਵਿੱਚੋਂ ਕਹਿ ਰਿਹਾ ਜਾਨੀ ਰੇ ਜਾਨੀ ਕੋ ਮਿਲਾ ਦੇ।
ਮੁਖ ਦੇ ਵਿੱਚੋਂ ਕਹਿ ਰਿਹਾ ਜਾਨੀ ਰੇ ਜਾਨੀ ਕੋ ਮਿਲਾ ਦੇ।
ਕਮਾਲ ਹੋ ਗਈ, ਧੱਕੇ ਮਾਰ ਕੇ ਬਾਹਰ ਕੱਢ ਦਿੱਤਾ,
ਕਮਾਲ ਹੋ ਗਈ, ਧੱਕੇ ਮਾਰ ਕੇ ਬਾਹਰ ਕੱਢ ਦਿੱਤਾ,
ਅੱਖਾਂ ਤੋਂ ਦੂਰ ਕਰ ਦਿੱਤਾ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ।
ਦੂਰ ਕਰ ਦਿੱਤਾ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ।
ਇਹ ਕਹਿ ਰਹੇ ਆ ਜਾਨੀ ਕੋ ਜਾਨੀ ਕੇ ਮਿਲਾ ਦੇ।
ਇਹ ਕਹਿ ਰਿਹਾ ਜਾਨੀ ਕੋ ਜਾਨੀ ਕੇ ਮਿਲਾ ਦੇ।
ਹੁਣ ਗੁਰਮੁਖ ਪਿਆਰਿਓ, ਅੱਖਾਂ ਦੇ ਵਿੱਚੋਂ ਅੱਥਰੂ ਮੁੱਕ ਗਏ, ਜ਼ਬਾਨ ਸੁੱਕ ਗਈ, ਰਾਤ ਗੁਜ਼ਰ ਗਈ, ਦੂਸਰਾ ਦਿਨ ਆਇਆ ਹੈ।
ਹੁਣ ਗੁਰਮੁਖ ਪਿਆਰਿਓ, ਅੱਖਾਂ ਦੇ ਵਿੱਚੋਂ ਅੱਥਰੂ ਮੁੱਕ ਗਏ, ਜ਼ਬਾਨ ਸੁੱਕ ਗਈ, ਰਾਤ ਗੁਜ਼ਰ ਗਈ, ਦੂਸਰਾ ਦਿਨ ਆਇਆ ਹੈ।
ਤੇ ਭਾਈ ਵਿਧੀ ਚੰਦ ਜੀ ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਕੋਲ ਗਏ।
ਤੇ ਭਾਈ ਵਿਧੀ ਚੰਦ ਜੀ ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਕੋਲ ਗਏ, ਪਾਤਸ਼ਾਹ ਕਿਹੋ ਜਿਹਾ ਆਸ਼ਿਕ ਹੈ ਤੁਹਾਡਾ ਉਹ, ਕਿਹੋ ਜਿਹਾ ਫਕੀਰ ਹੈ ਉਹ, ਜਦ ਦੇ ਧੱਕੇ ਮਾਰ ਕੇ ਉਹਨੂੰ ਬਾਹਰ ਕੱਢਿਆ ਹੈ, ਉਦੋਂ ਦਾ ਇਹੋ ਹੀ ਜਪ ਰਿਹਾ ਆਪਣੀ ਰਸਨਾ ਤੋਂ ਕਿ ਮੈਨੂੰ ਜਾਨੀ ਰੇ ਜਾਨੀ ਕੋ ਮਿਲਾ ਦੇ।
ਉਹ ਪਾਤਸ਼ਾਹ, ਕਿਹੋ ਜਿਹਾ ਆਸ਼ਿਕ ਹੈ ਤੁਹਾਡਾ ਉਹ, ਕਿਹੋ ਜਿਹਾ ਫਕੀਰ ਹੈ ਉਹ, ਜਦ ਦੇ ਧੱਕੇ ਮਾਰ ਕੇ ਉਹਨੂੰ ਬਾਹਰ ਕੱਢਿਆ ਹੈ, ਉਦੋਂ ਦਾ ਉਹ ਇਹੋ ਹੀ ਜਪ ਰਿਹਾ ਆਪਣੀ ਰਸਨਾ ਤੋਂ ਕਿ ਮੈਨੂੰ ਜਾਨੀ ਰੇ ਜਾਨੀ ਕੋ ਮਿਲਾ ਦੇ। ਉਹਦੀ ਰਸਨਾ ਤੋਂ ਇਹ ਸ਼ਬਦ ਰਹਿ ਨਿਕਲ ਰਿਹਾ ਹੈ, ਪਾਤਸ਼ਾਹ ਕੈਸਾ ਹਠ ਕੀਤਾ ਉਹਨੇ, ਉਹਦੀਆਂ ਅੱਖਾਂ ਦੇ ਵਿੱਚੋਂ ਹੰਝੂ ਮੁੱਕ ਗਏ, ਜ਼ਬਾਨ ਸੁੱਕ ਗਈ, ਉਹ ਵਿਆਕੁਲ ਹੋ ਗਿਆ।
ਉਹਦੀ ਰਸਨਾ ਤੋਂ ਇਹ ਸ਼ਬਦ ਰਹਿ ਨਿਕਲ ਰਿਹਾ ਹੈ, ਪਾਤਸ਼ਾਹ ਕੈਸਾ ਹੱਠ ਕੀਤਾ ਉਹਨੇ, ਉਹਦੀਆਂ ਅੱਖਾਂ ਦੇ ਵਿੱਚੋਂ ਹੰਝੂ ਮੁੱਕ ਗਏ, ਜ਼ੁਬਾਨ ਸੁੱਕ ਗਈ, ਵਿਆਕੁਲ ਹੋ ਗਿਆ।
ਮੈਨੂੰ ਤੇ ਇੰਜ ਲੱਗਦਾ ਸੱਚੇ ਪਾਤਸ਼ਾਹ ਕੁਝ ਸਮੇਂ ਤੱਕ ਉਹਨੇ ਵੀ ਮੁੱਕ ਜਾਣਾ ਹੈ।
ਇੰਜ ਲੱਗਦਾ ਸੱਚੇ ਪਾਤਸ਼ਾਹ ਕੁਝ ਸਮੇਂ ਤੱਕ ਉਹਨੇ ਵੀ ਮੁੱਕ ਜਾਣਾ ਹੈ।
ਜੇ ਨਾ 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 ਉਹਦਾ ਮਿਲਾਪ ਕਰਾਇਆ ਤੁਸੀਂ ਖੁਦਾ ਦੇ ਨਾਲ, ਉਹਨੇ ਵੀ ਮੁੱਕ ਜਾਣਾ ਹੈ।
ਜੇ ਨਾ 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 ਉਹਦਾ ਮਿਲਾਪ ਕਰਾਇਆ ਖੁਦਾ ਦੇ ਨਾਲ, ਉਹਨੇ ਵੀ ਮੁੱਕ ਜਾਣਾ।
ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਉਹ ਵਿਧੀ ਚੰਦ ਇਉਂ ਕਰ ਪੁੱਤਰਾ, ਉਹਦੇ ਪਰਦਾ ਕਰਦੇ, ਅੱਗੇ
ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਉਹ ਵਿਧੀ ਚੰਦ ਇਉਂ ਕਰ ਪੁੱਤਰਾ, ਤੇ ਪਰਦਾ ਕਰਦੇ,
ਅੱਗੇ ਪਰਦਾ ਕਰਦੇ,
ਅੱਗੇ ਪਰਦਾ ਕਰਦੇ,
ਉਹਨੂੰ ਨਾ ਅਸੀਂ ਦਿਸੀਏ ਨਾ ਉਹ ਸਾਨੂੰ ਦਿਸੇ।
ਉਹਨੂੰ ਨਾ ਅਸੀਂ ਦਿਸੀਏ ਨਾ ਉਹ ਸਾਨੂੰ ਦਿਸੇ।
ਗੁਰਮੁਖ ਪਿਆਰਿਓ, ਪਰਦਾ ਕਰ ਦਿੱਤਾ ਤੇ ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਫਿਰ ਆਪਣੀ ਮੌਜ ਦੇ ਵਿੱਚ ਨੇ।
ਗੁਰਮੁਖ ਪਿਆਰਿਓ, ਪਰਦਾ ਕਰ ਦਿੱਤਾ ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਫਿਰ ਆਪਣੀ ਮੌਜ ਦੇ ਵਿੱਚ।
ਭਾਈ ਵਿਧੀ ਚੰਦ ਨੇ ਫੇਰ ਵੇਖਿਆ ਵੀ ਇਹਦਾ ਹੱਠ ਵੱਡਾ ਹੈ,
ਭਾਈ ਬਿਧੀ ਚੰਦ ਨੇ ਫੇਰ ਵੇਖਿਆ ਵੀ ਇਹਦਾ ਹੱਥ ਵੱਡਾ ਹੈ,
ਅੰਦਰੋਂ ਗੁਰਮੁਖ ਪਿਆਰਿਓ ਜੁੜਿਆ ਵਾ।
ਅੰਦਰੋਂ ਗੁਰਮੁਖ ਪਿਆਰਿਓ ਜੁੜਿਆ ਵਾ।
ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਕਹਿੰਦਾ, ਸਤਿਗੁਰੂ ਕਿਰਪਾ ਕਰਦੇ, ਉਹਦੇ ਉਹਨੇ ਮੁੱਕ ਜਾਣਾ ਹੈ।
ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਕਹਿੰਦਾ, ਸਤਿਗੁਰੂ ਕਿਰਪਾ ਕਰਦੇ, ਉਹਦੇ ਮੁੱਕ ਜਾਣਾ ਹੈ।
ਉਹ ਖੁਦਾ ਖੁਦਾ ਕਰਦਾ, ਜਾਨੀ ਕੋ ਜਾਨੀ ਕੇ ਮਿਲਾ ਦੇ ਕਰਦਾ ਕਰਦਾ ਉਹਨੇ ਪੂਰਾ ਹੋ ਜਾਣਾ ਹੈ।
ਉਹ ਖੁਦਾ ਖੁਦਾ ਕਰਦਾ, ਜਾਨੀ ਕੋ ਜਾਨੀ ਕੇ ਮਿਲਾ ਦੇ ਕਰਦਾ ਕਰਦਾ ਪੂਰਾ ਹੋ ਜਾਣਾ ਹੈ।
ਕਿਰਪਾ ਕਰਿਓ ਤੁਸੀਂ ਉਹਦੇ ਰਹਿਮਤ ਕਰਿਓ।
ਕਿਰਪਾ ਕਰਿਓ ਤੁਸੀਂ ਉਹਦੇ ਰਹਿਮਤ ਕਰਿਓ।
ਮੇਰੇ ਪਾਤਸ਼ਾਹ ਕਹਿੰਦੇ ਹੈ ਹਜੇ ਵੀ ਜਾਨੀ ਕੋ ਜਾਨੀ ਸੇ ਮਿਲਾ ਦੇ ਕਹਿ ਰਿਹਾ ਹੈ।
ਮੇਰੇ ਪਾਤਸ਼ਾਹ ਹੈ ਹਜੇ ਵੀ ਜਾਨੀ ਕੋ ਜਾਨੀ ਸੇ ਮਿਲਾ ਦੇ ਕਹਿ ਰਹੇ।
ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਆਪ ਖੁਦ ਚੱਲ ਕੇ ਗਏ ਜੀ ਇਹਦੇ ਕੋਲੇ,
ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਆਪ ਚੱਲ ਕੇ ਗਏ ਜੀ ਇਹਦੇ ਕੋਲ,
ਆਪ ਚੱਲ ਕੇ ਗਏ।
ਆਪ ਚੱਲ ਕੇ ਗਏ।
ਮੁਸਲਮਾਨ ਫਕੀਰ ਹੈ।
ਮੁਸਲਮਾਨ ਫਕੀਰ ਹੈ।
ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਜਾਨੀ ਖਾਂ ਬੋਲ, ਤੈਨੂੰ ਖੁਦਾ ਨਾਲ ਮਿਲਾ ਦਈਏ।
ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਖਾਂ ਬੋਲ ਖੁਦਾ ਨਾਲ ਮਿਲਾ ਦਈਏ।
ਜਦੋਂ ਇਹ ਗੱਲ ਕਹੀ ਨਾ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ, ਉਹਨੂੰ ਅਲਰਜੀ ਜੀ ਮਿਲੀ।
ਇਹ ਗੱਲ ਕਹੀ ਨਾ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਅਲਰਜੀ ਜੀ ਮਿਲੀ।
ਇੰਜ ਲੱਗਿਆ ਜਿਵੇਂ ਕੋਈ ਬਹੁਤ ਸਾਰੀ ਪਾਵਰ ਅੰਦਰ ਤਾਕਤ ਆ ਗਈ ਹੋਵੇ।
ਇੰਜ ਲੱਗਿਆ ਜਿਵੇਂ ਕੋਈ ਬਹੁਤ ਪਾਵਰ ਅੰਦਰ ਤਾਕਤ ਆ ਗਈ ਹੋਵੇ।
ਉੱਠ ਕੇ ਖਲੋ ਗਿਆ, ਹੱਥ ਜੋੜ ਲਏ, ਅੱਖਾਂ ਦੇ ਵਿੱਚੋਂ ਨੇਤਰਾਂ ਦੇ ਵਿੱਚੋਂ ਜਲ ਵਹਿ ਤੁਰਿਆ।
ਉੱਠ ਕੇ ਖਲੋ ਗਿਆ, ਹੱਥ ਜੋੜ ਲਏ, ਅੱਖਾਂ ਦੇ ਵਿੱਚੋਂ ਨੇਤਰਾਂ ਦੇ ਵਿੱਚੋਂ ਜਲ ਵਹਿ ਤੁਰਿਆ।
ਕਹਿੰਦਾ, ਪਾਤਸ਼ਾਹ ਇਹੀ ਵਸਤੂ ਇਹੀ ਦਾਤ ਤੁਹਾਡੇ ਕੋਲ ਮੈਂ ਲੈਣ ਵਾਸਤੇ ਆਇਆ, ਜਿਹੜੀ ਦਾਤ ਮੇਰੇ ਗੁਰੂ ਦੇ ਕੋਲੋਂ ਨਹੀਂ ਮਿਲੀ, ਕਿਰਪਾ ਕਰ ਦਿਓ ਮੇਰੇ ਤੇ।
ਕਹਿੰਦਾ, ਪਾਤਸ਼ਾਹ ਇਹੀ ਵਸਤੂ ਇਹੀ ਦਾਤ ਤੁਹਾਡੇ ਕੋਲ ਮੈਂ ਲੈਣ ਵਾਸਤੇ ਆਇਆ, ਜਿਹੜੀ ਦਾਤ ਮੇਰੇ ਗੁਰੂ ਦੇ ਕੋਲੋਂ ਨਹੀਂ ਮਿਲੀ, ਕਿਰਪਾ ਕਰ ਦਿਓ ਮੇਰੇ।
ਕਹਿੰਦੇ ਬੋਲੋ ਹੁਣੀ ਮਿਲਾ ਦਈਏ ਇਸੇ ਵਕਤ?
ਕਹਿੰਦੇ ਬੋਲ ਹੁਣੀ ਮਿਲਾ ਦਈਏ ਇਸੇ ਵਕਤ?
ਕਹਿੰਦਾ ਹਾਂਜੀ ਹੁਣੀ ਮਿਲਣਾ ਹੈ, ਮਿਲਾਓ, ਮੈਂ ਖੁਦਾ ਦੇ ਨਾਲ ਮਿਲਣਾ ਹੈ,
ਕਹਿੰਦਾ ਹਾਂ ਹੁਣੀ ਮਿਲਣਾ ਹੈ, ਮਿਲਾਓ, ਮੈਂ ਖੁਦਾ ਦੇ ਨਾਲ ਮਿਲਣਾ,
ਮੈਂ ਰੱਬ ਦੇ ਨਾਲ ਮਿਲਣਾ, ਮੈਨੂੰ ਰੱਬ ਦੇ ਨਾਲ ਮਿਲਾ ਦਿਓ।
ਮੈਂ ਰੱਬ ਦੇ ਨਾਲ ਮਿਲਣਾ, ਮੈਨੂੰ ਰੱਬ ਦੇ ਨਾਲ ਮਿਲਾ ਦਿਓ।
ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ ਵੇਖ ਲੈ ਇਸੇ ਵਕਤ ਮਿਲਣਾ ਚਾਹੁੰਦਾ ਹੈ, ਕਿਉਂਕਿ ਪਰਖ ਪਰਖ ਕੇ ਵੇਖਦੇ ਨੇ ਨਾ, ਵੇਖਦੇ ਨੇ ਵੀ ਦ੍ਰਿੜ ਇਰਾਦੇ ਦੇ ਨਾਲ ਆਇਆ,
ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਗੁਰੂ ਹਰਗੋਬਿੰਦ ਮਹਾਰਾਜ ਵੇਖ ਲੈ ਇਸੇ ਵਕਤ ਮਿਲਣਾ ਚਾਹੁੰਦਾ ਹੈ। ਪਰਖ ਪਰਖ ਕੇ ਵੇਖਦੇ ਨੇ ਨਾ, ਵੇਖਦੇ ਨੇ ਦ੍ਰਿੜ ਇਰਾਦੇ ਦੇ ਨਾਲ ਆਇਆ,
ਵੇਖਦਾ ਵੀ ਅੰਦਰ ਵਿਸ਼ਵਾਸ ਹੈ, ਕਿਤੇ ਫਾਰਮੈਂਟੀ ਤਾਂ ਨਹੀਂ ਪੂਰੀ ਕਰਦਾ, ਕਿਤੇ ਮਗਰਮੱਛ ਹੰਝੂ ਤਾਂ ਨਹੀਂ ਵਹਾ ਰਿਹਾ।
ਵੇਖਦਾ ਵੀ ਅੰਦਰ ਵਿਸ਼ਵਾਸ ਹੈ, ਕਿਤੇ ਫਾਰਮੈਲਿਟੀ ਤਾਂ ਨਹੀਂ ਪੂਰੀ ਕਰਦਾ, ਕਿਤੇ ਮਗਰਮੱਛ ਹੰਝੂ ਤਾਂ ਨਹੀਂ ਵਹਾ ਰਿਹਾ।
ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਇਹਨੂੰ ਵਾਰੀ ਵਾਰੀ ਹਲੂਣਾ ਦੇ ਰਹੇ ਨੇ, ਪਰਖ ਪਰਖ ਕੇ ਵੇਖ ਰਹੇ ਨੇ।
ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਇਹਨੂੰ ਵਾਰੀ ਵਾਰੀ ਹਲੂਣਾ ਦੇ ਰਹੇ ਨੇ, ਪਰਖ ਪਰਖ ਕੇ ਵੇਖ ਰਹੇ ਨੇ।
ਕਹਿੰਦੇ ਉਹ ਜਾਨੀ ਖਾਂ, ਬਾਕੀ ਹੀ ਤੇਰੇ ਅੰਦਰ ਖੁਦਾ ਨੂੰ ਮਿਲਣ ਦੀ ਇੱਛਾ ਹੈ?
ਕਹਿੰਦੇ ਉਹ ਜਾਨੀ ਖਾਂ, ਬਾਕੀ ਹੀ ਤੇਰੇ ਅੰਦਰ ਖੁਦਾ ਨੂੰ ਮਿਲਣ ਦੀ ਇੱਛਾ ਹੈ?
ਕਹਿੰਦਾ ਹਾਂ ਹਜ਼ੂਰ।
ਕਹਿੰਦਾ ਹਾਂ ਹਜ਼ੂਰ।
ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ ਫਿਰ ਹੁਣੀ ਮਿਲਾਵਾਂ?
ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ ਫਿਰ ਹੁਣੀ ਮਿਲਾਵਾਂ?
ਕਹਿੰਦਾ ਜੀ ਮਿਲਾ ਦਿਓ।
ਕਹਿੰਦਾ ਜੀ ਮਿਲਾ ਦਿਓ।
ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਾ ਦਰਿਆ ਦੇ ਵਿੱਚ ਛਾਲ ਮਾਰ ਦੇ।
ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਾ ਦਰਿਆ ਦੇ ਵਿੱਚ ਛਾਲ ਮਾਰ ਦੇ।
ਇੰਨੀ ਗੱਲ ਕਹਿਣ ਦੀ ਦੇਰ ਸੀ ਗੁਰਮੁਖ ਪਿਆਰਿਓ, ਇੰਨੀ ਤੇਜ਼ੀ ਦੌੜਿਆ, ਦਰਿਆ ਵੱਲ ਨੂੰ ਸਿੱਧਾ ਹੋ ਗਿਆ, ਪਿੱਛੇ ਨਹੀਂ ਮੁੜ ਕੇ ਵੇਖ ਰਿਹਾ ਵੀ ਮੈਨੂੰ ਕੋਈ ਪਿੱਛੇ ਰੋਕਣ ਵਾਲਾ ਆ ਰਿਹਾ, ਮੈਨੂੰ ਕੋਈ ਬਚਾਉਣ ਵਾਲਾ ਆ ਰਿਹਾ, ਮੈਨੂੰ ਕੋਈ ਸੰਭਾਲਣ ਵਾਲਾ ਆ ਰਿਹਾ।
ਇੰਨੀ ਗੱਲ ਕਹਿਣ ਦੀ ਦੇਰ ਸੀ, ਗੁਰਮੁਖ ਪਿਆਰਿਓ, ਤੇਜ਼ੀ ਦੌੜਿਆ, ਦਰਿਆ ਵੱਲ ਨੂੰ ਸਿੱਧਾ ਹੋ ਗਿਆ, ਪਿੱਛੇ ਨਹੀਂ ਮੁੜ ਕੇ ਵੇਖ ਰਿਹਾ ਵੀ ਮੈਨੂੰ ਕੋਈ ਪਿੱਛੇ ਰੋਕਣ ਵਾਲਾ ਆ ਰਿਹਾ, ਮੈਨੂੰ ਕੋਈ ਬਚਾਉਣ ਵਾਲਾ ਆ ਰਿਹਾ, ਮੈਨੂੰ ਕੋਈ ਸੰਭਾਲਣ ਵਾਲਾ ਆ ਰਿਹਾ।
ਤੇ ਗੁਰਮੁਖ ਪਿਆਰਿਓ ਪਿੱਛੇ ਮੁੜ ਕੇ ਨਹੀਂ ਵੇਖਿਆ, ਦੌੜ ਕੇ ਜਾ ਰਿਹਾ
ਤੇ ਗੁਰਮੁਖ ਪਿਆਰਿਓ ਪਿੱਛੇ ਮੁੜ ਕੇ ਨਹੀਂ ਵੇਖਿਆ, ਦੌੜ ਕੇ ਜਾ ਰਿਹਾ
ਤੇ ਜਾ ਕੇ ਝੱਟ ਦਰਿਆ ਦੇ ਵਿੱਚ ਛਾਲ ਮਾਰਨ ਲੱਗਿਆ।
ਜਾ ਕੇ ਝੱਟ ਦਰਿਆ ਦੇ ਵਿੱਚ ਛਾਲ ਮਾਰਨ ਲੱਗਿਆ।
ਤੇ ਇੱਧਰ ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਆਪਣਾ ਬਿਧੀ ਚੰਦ ਤੋਰਿਆ।
ਤੇ ਇੱਧਰ ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਆਪਣਾ ਬਿਧੀ ਚੰਦ ਤੋਰਿਆ।
ਕਹਿੰਦੇ ਪੁੱਤਰਾ ਜਾ ਉਹਨੂੰ ਬਚਾ ਲਾ, ਕਿਤੇ ਡੁੱਬ ਨਾ ਜਾਵੇ।
ਪੁੱਤਰਾ ਜਾ ਉਹਨੂੰ ਬਚਾ ਲਾ, ਡੁੱਬ ਨਾ ਜਾਵੇ।
ਕਹਿੰਦੇ ਜਾ ਉਹਦੇ ਮਗਰ ਜਾ।
ਕਹਿੰਦੇ ਜਾ ਉਹਦੇ ਮਗਰ ਜਾ।
ਸੱਚ ਜਾਣਿਓ ਇੱਧਰ ਇਸ ਜਾਨੀ ਖਾਂ ਮੁਸਲਮਾਨ ਫਕੀਰ ਨੇ ਦਰਿਆ ਦੇ ਵਿੱਚ ਛਾਲ ਮਾਰੀ ਹੈ
ਸੱਚ ਜਾਣਿਓ ਇੱਧਰ ਇਸ ਜਾਨੀ ਖਾਂ ਮੁਸਲਮਾਨ ਫਕੀਰ ਨੇ ਦਰਿਆ ਦੇ ਵਿੱਚ ਛਾਲ ਮਾਰੀ ਹੈ,
ਤੇ ਇੱਧਰ ਗੁਰਮੁਖ ਪਿਆਰਿਓ ਭਾਈ ਬਿਧੀ ਚੰਦ ਨੇ ਮਗਰ ਛਾਲ ਮਾਰੀ ਹੈ।
ਇੱਧਰ ਗੁਰਮੁਖ ਪਿਆਰਿਓ ਭਾਈ ਬਿਧੀ ਚੰਦ ਨੇ ਮਗਰ ਛਾਲ ਮਾਰੀ, ਡੁੱਬਣ ਨਹੀਂ ਦਿੱਤਾ ਜੀ, ਵਾਰ ਕੱਢਿਆ।
ਡੁੱਬਣ ਨਹੀਂ ਦਿੱਤਾ ਜੀ, ਵਾਰ ਕੱਢਿਆ। ਵਾਰ ਕੱਢ ਕੇ ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ
ਵਾਰ ਕੱਢ ਕੇ ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ
ਗਲ ਗੱਫੜੀ ਦੇ ਵਿੱਚ ਲੈ ਲਿਆ।
ਗਲ ਗੱਫੜੀ ਦੇ ਵਿੱਚ ਲੈ ਲਿਆ।
ਕਹਿੰਦੇ ਓਏ ਜਾਨੀ ਖਾਂ, ਤੱਕ ਮੇਰੀਆਂ ਅੱਖਾਂ ਵੱਲ, ਤੱਕ ਮੇਰੇ ਨੇਤਰਾਂ ਵੱਲ।
ਕਹਿੰਦੇ ਉਹ ਜਾਨੀ ਖਾਂ, ਤੱਕ ਮੇਰੀਆਂ ਅੱਖਾਂ ਵੱਲ, ਤੱਕ ਮੇਰੇ ਨੇਤਰਾਂ ਵੱਲ।
ਉਹ ਵੱਖ ਗੱਲ ਹੈ, ਸਿੱਖ ਗੁਰੂ ਦੀਆਂ ਅੱਖਾਂ ਵੱਲ ਵੇਖੇ, ਅੱਖ 'ਚ ਅੱਖ ਪਾ ਕੇ ਗੱਲ ਕਰੇ।
ਵੱਖ ਗੱਲ ਹੈ, ਸਿੱਖ ਗੁਰੂ ਦੀਆਂ ਅੱਖਾਂ ਵੱਲ ਵੇਖੇ, ਅੱਖ ਅੱਖ ਪਾ ਕੇ ਗੱਲ ਕਰੇ।
ਜਦੋਂ ਗੁਰੂ ਕਹਿ ਦੇਵੇ ਨਾ ਵੀ ਮੇਰੀ ਅੱਖ 'ਚ ਅੱਖ ਪਾ, ਉਦੋਂ ਸਵਾਦ ਵੱਖਰਾ ਹੁੰਦਾ ਹੈ।
ਜਦੋਂ ਗੁਰੂ ਕਹਿ ਦੇਵੇ ਨਾ ਮੇਰੀ ਅੱਖ 'ਚ ਅੱਖ ਪਾ, ਉਦੋਂ ਸਵਾਦ ਵੱਖਰਾ ਹੁੰਦਾ।
ਆਖੋ ਸਤਨਾਮ।
ਆਖੋ ਸਤਨਾਮ।
ਧੰਨ ਗੁਰੂ ਹਰਗੋਬਿੰਦ ਮਹਾਰਾਜ ਕਹਿੰਦਾ ਉਹ ਮੇਰੀ ਅੱਖ ਦੇ ਵਿੱਚ ਅੱਖ ਪਾ, ਤੈਨੂੰ ਖੁਦਾ ਦੇ ਨਾਲ ਮਿਲਾਵਾਂ।
ਗੁਰੂ ਹਰਗੋਬਿੰਦ ਮਹਾਰਾਜ ਕਹਿੰਦਾ ਮੇਰੀ ਅੱਖ ਵਿੱਚ ਅੱਖ ਪਾ, ਤੈਨੂੰ ਖੁਦਾ ਦੇ ਨਾਲ ਮਿਲਾਵਾਂ।
ਸੱਚ ਜਾਣਿਓ ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਕਹਿਣ ਦੀ ਦੇਰ ਸੀ, ਅੱਖ ਦੇ ਵਿੱਚ ਅੱਖ ਪਾਉਣ ਦੀ ਦੇਰ ਸੀ, ਨਜ਼ਰ ਨਾਲ ਨਜ਼ਰ ਮਿਲਾਉਣ ਦੀ ਦੇਰ ਸੀ, ਆ ਅਵਸਥਾ ਬਣ ਗਈ।
ਸੱਚ ਜਾਣਿਓ ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਕਹਿਣ ਦੀ ਦੇਰ ਸੀ, ਅੱਖ ਦੇ ਵਿੱਚ ਅੱਖ ਪਾਉਣ ਦੀ ਦੇਰ ਸੀ, ਨਜ਼ਰ ਨਾਲ ਨਜ਼ਰ ਮਿਲਾਉਣ ਦੀ ਦੇਰ ਸੀ, ਆ ਅਵਸਥਾ ਬਣ ਗਈ।
ਧੰਨ ਮੇਰੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਪੂਰਾ ਗੁਰ ਅਖਿਓ ਜਾ ਕਾ ਮੰਤਰ,
ਧੰਨ ਮੇਰੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਪੂਰਾ ਗੁਰ ਅਖਿਓ ਜਾ ਕਾ ਮੰਤਰ,
ਅੰਮ੍ਰਿਤ ਦ੍ਰਿਸ਼ਟ ਪੇਖਤ ਸੰਤ।
ਅੰਮ੍ਰਿਤ ਦ੍ਰਿਸ਼ਟ ਪੇਖਤ ਸੰਤ, ਆਤਮਾ ਸੰਤ ਬਣ ਗਈ, ਮਨ ਸੰਤ ਬਣ ਗਿਆ।
ਆਤਮਾ ਸੰਤ ਬਣ ਗਈ, ਮਨ ਸੰਤ ਬਣ ਗਿਆ। ਗੁਰਮੁਖ ਪਿਆਰਿਓ ਅੰਦਰੋਂ ਜੁੜ ਗਿਆ ਹੈ, ਨਾ ਸੁੱਧ ਹੈ ਨਾ ਕੋਈ ਬੁੱਧ ਹੈ।
ਗੁਰਮੁਖ ਪਿਆਰੇ ਅੰਦਰੋਂ ਜੁੜ ਗਿਆ ਹੈ, ਨਾ ਸੁੱਧ ਹੈ ਨਾ ਕੋਈ ਬੁੱਧ ਹੈ।
ਆਹ ਬਖਸ਼ਿਸ਼ ਹੋ ਗਈ ਇਸ ਜਾਨੀ ਖਾਂ ਫਕੀਰ ਤੇ।
ਆਹ ਬਖਸ਼ਿਸ਼ ਹੋ ਗਈ ਇਸ ਜਾਨੀ ਖਾਂ ਫਕੀਰ ਤੇ।
ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਗੁਰ ਕਿਰਪਾ ਜਿਹ ਨਰ ਕੋ ਕੀਨੀ ਤਿਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਨੀ ਸੰਗ ਪਾਨੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਗੁਰ ਕਿਰਪਾ ਜਿਹ ਨਰ ਕੋ ਕੀਨੀ, ਇਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਨੀ ਸੰਗ ਪਾਨੀ।